Blood Donors Club and Welfare Society ਤੇ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਧਰਮਕੋਟ ਦੇ ਵੱਲੋਂ ਮਹੀਨਾਵਾਰੀ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ। ਇਹ ਕੈਂਪ ਗੁਰਦੁਆਰਾ ਬਾਬਾ ਜੀਵਨ ਸਿੰਘ ਰਜਿੰਦਰਾ ਰੋਡ ਧਰਮਕੋਟ ਵਿਖੇ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਡਾਕਟਰ ਸੁਰਿੰਦਰਪਾਲ ਜੁਨੇਜਾ ਟੋਰੈਂਸ ਕੰਪਨੀ ਦੇ ਵੱਲੋਂ ਸ਼ੂਗਰ ਦੇ ਮਰੀਜ਼ਾਂ ਨੂੰ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਗਈਆਂ ਅਤੇ ਡਾਕਟਰ ਜਸਵਿੰਦਰ ਸਿੰਘ ਵੱਲੋਂ ਅੱਖਾਂ ਦੀਆਂ ਦਵਾਈਆਂ ਵੀ ਬਿਲਕੁਲ ਫ੍ਰੀ ਦਿੱਤੀਆਂ ਗਈਆਂ। ਸਿੱਧੂ ਲੈਬ ਦੇ ਵੱਲੋਂ ਫ੍ਰੀ ਸ਼ੂਗਰ ਚੈੱਕਅਪ ਕੀਤਾ ਗਿਆ। ਇਸ ਵਾਰ ਕੈਂਪ ਦੀ ਸੇਵਾ ਬਲੱਡ ਡੋਨਰ ਕਲੱਬ ਦੇ ਅਤੇ ਨਿਰੰਜਨ ਦਾਸ ਗਰੋਵਰ ਮੈਮੋਰੀਅਲ ਵੈਲਫੇਅਰ ਸੁਸਾਇਟੀ ਦੇ ਸੀਨੀਅਰ ਮੈਂਬਰ ਅਤੇ ਪ੍ਰੋਜੈਕਟ ਇੰਚਾਰਜ ਸ਼੍ਰੀ ਸਤੀਸ਼ ਕੁਮਾਰ ਪੱਪੂ ਜੀ ਦੇ ਵੱਲੋਂ ਕੀਤੀ ਗਈ ਅਤੇ ਕੈਂਪ ਦੇ ਵੱਲੋਂ ਵਿੱਚ ਵੱਖ-ਵੱਖ ਬਿਮਾਰੀਆਂ ਬਾਰੇ ਜਾਗਰੂਕ ਕੀਤਾ ਗਿਆ ਲੋਕਾਂ ਨੂੰ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਬਾਬਾ ਗੇਂਦੀ ਰਾਮ ਗੱਦੀ ਨਸ਼ੀਨ ਬਾਬਾ ਨਰੇਸ਼ ਕੁਮਾਰ ਜੀ ਅਤੇ ਸਾਰੇ ਹੀ ਮੈਂਬਰਾਂ ਨੂੰ ਆਸ਼ੀਰਵਾਦ ਦਿੱਤਾ ਅਤੇ ਰਲ ਮਿਲ ਕੇ ਹੋਰ ਵੀ ਕੰਮ ਕਰਨ ਵਾਸਤੇ ਪ੍ਰੇਰਿਤ ਕੀਤਾ। ਇਸ ਮੌਕੇ ਤੇ ਹਾਜ਼ਰ ਪ੍ਰਧਾਨ ਜਸਵਿੰਦਰ ਸਿੰਘ ਰੱਖੜਾ, ਡਾਕਟਰ ਸੁਰਿੰਦਰਪਾਲ ਜੁਨੇਜਾ, ਸਰਦਾਰ ਨਾਇਬ ਸਿੰਘ ਪਟਵਾਰੀ, ਗੋਇਲ ਕ੍ਰਿਸ਼ਨ ਕੌੜਾ, ਬਲਕਾਰ ਸਿੰਘ ਛਾਬੜਾ, ਮਾਸਟਰ ਸਤਵਿੰਦਰ ਸਿੰਘ ਨੀਟਾ, ਨਰਿੰਦਰ ਗਰੋਵਰ, ਡਾਕਟਰ ਬਲਜਿੰਦਰ ਸਿੰਘ ਸਿੱਧੂ ਲੈਬ ਵਾਲੇ, ਮਾਸਟਰ ਪ੍ਰੇਮ ਸਿੰਘ, ਮੁਕੇਸ਼ ਕੁਮਾਰ, ਬਿੱਟੂ ਸ਼ਰਮਾ, ਮਨੋਜ ਕੁਮਾਰ ਨਿੱਕੂ, ਸਤੀਸ਼ ਕੁਮਾਰ ਪੱਪੂ, ਅਸ਼ਵਨੀ ਕੁਮਾਰ ਪੰਮਾ ਕਪੂਰ, ਸੁਖਵਿੰਦਰ ਸਿੰਘ ਨੂਰਪੁਰ ਵਾਲੇ, ਬਲਵਿੰਦਰ ਸਿੰਘ ਥਾਣੇਦਾਰ, ਰਾਮ ਖਲਾਵਨ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੂਬਾ ਸਿੰਘ ਅਤੇ ਬਾਬਾ ਧਰਮਿੰਦਰ ਸਿੰਘ ਅਤੇ ਹੋਰ ਮੈਂਬਰ ਹਾਜ਼ਰ ਸਨ ਅਤੇ ਬਾਬਾ ਨਰੇਸ਼ ਕੁਮਾਰ ਜੀ ਦੇ ਵੱਲੋਂ ਬਹੁਤ ਹੀ ਸ਼ਲਾਘਾ ਅਤੇ Blood Donor Club and Welfare Society Dharamkot ਸਮੇਂ-ਸਮੇਂ ਤੋਂ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਕੰਮ ਕਰਦੇ ਹਨ, ਜਿਵੇਂ ਕਿ ਖੂਨਦਾਨ ਕੈਂਪ, ਮਲਟੀ ਚੈੱਕਅਪ ਕੈਂਪ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਫ੍ਰੀ ਸਿਲਾਈ centre, free computer centre, free sugar checkup। ਤੇ ਮੌਕੇ ਤੇ ਸਤੀਸ਼ ਕੁਮਾਰ ਪੱਪੂ ਜੀ ਨੇ ਦੱਸਿਆ ਕਿ ਸਾਨੂੰ ਇਹੋ ਜਿਹੇ ਸਮਾਜ ਸੇਵਾ ਦੇ ਕੰਮ ਵੱਧ ਚੜ੍ਹ ਕੇ ਕਰਨੇ ਚਾਹੀਦੇ ਹਨ ਅਤੇ ਆਏ ਹੋਏ ਸੱਜਣਾ ਦਾ ਕਲੱਬ ਦੇ ਵੱਲੋਂ ਪ੍ਰਧਾਨ ਜਸਵਿੰਦਰ ਸਿੰਘ ਰਖੜੇ ਨੇ ਸਭ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਇਹ ਸੇਵਾ ਕੋਈ ਵੀ ਲੈ ਸਕਦਾ ਹੈ। ਜੇਕਰ ਕੋਈ ਸੇਵਾ ਕਰਨੀ ਚਾਹੁੰਦਾ ਹੈ ਤਾਂ ਸਾਡੇ ਕਿਸੇ ਵੀ ਮੈਂਬਰ ਦੇ ਨਾਲ ਸੰਪਰਕ ਕਰ ਸਕਦਾ ਹੈ, ਸੇਵਾ ਲੈ ਸਕਦਾ ਹੈ। ਜਿਹੜੇ ਮਹੀਨਾਵਾਰ ਫ੍ਰੀ ਜਿਹੜਾ ਕਿ ਸ਼ੂਗਰ ਚੈੱਕ ਚੈੱਕਅਪ ਅਤੇ ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ ਹਨ, ਉਹਨਾਂ ਦੀ ਸੇਵਾ ਬਿਲਕੁਲ ਲੈ ਸਕਦਾ ਹੈ। ਇਹ ਜੋ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਹ Blood Donors Club Welfare Society Dharamkot ਦੇ ਵੱਲੋਂ ਦਿੱਤੀ ਗਈ ਹੈ ਔਰ ਬਹੁਤ ਹੀ ਸ਼ਲਾਘਾਯੋਗ ਕਦਮ ਕੀਤਾ ਗਿਆ ਹੈ। ਅੱਜ ਦੀ ਖਬਰ ਦੇ ਵਿੱਚ ਬਸ ਇੰਨਾ ਹੀ। ਫਿਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਤੇ, ਤਬ ਤੱਕ ਲਈ ਸਤਿ ਸ੍ਰੀ ਅਕਾਲ।
Audio Jungle.